ਬਚਪਨ ਦੇ ਵਿੱਚ ਮਾਪੇ ਚਲਾਣਾ ਕਰ ਗਏ। ਸ਼ਰੀਕਾਂ ਨੇ ਨਾ ਪੁੱਛਿਆ, ਤਾਨੇ ਮਿਹਣੇ। ਚੂਨਾ ਮੰਡੀ ਲਾਹੌਰ ਭਾਈ ਹਰਦਾਸ ਮਾਤਾ ਦਇਆ ਕੌਰ ਦੇ ਗ੍ਰਹਿ ਵਿਖੇ ਬਾਲਕ ਦਾ ਆਗਾਜ਼। ਗੋਇੰਦਵਾਲ ਸਾਹਿਬ ਪ੍ਰਗਟ ਸਨ। ਸੰਗਤਾਂ ਦਰਸ਼ਨ ਲਈ ਆਉਂਦੀਆਂ ਨੇ, ਰੋਗ ਸੋਗ ਮਿਟ ਜਾਣ।
ਜੋ ਗੁਰੂ ਕਾ ਲੰਗਰ ਬਣ ਰਿਹਾ ਇਸ ਸਥਾਨ ਤੇ, ਉਹਦੀਆਂ ਤਿੰਨ ਮੰਜ਼ਿਲਾਂ ਬਣਾ ਰਹੀਆਂ ਤੇ ਸਾਨੂੰ ਅੱਜ ਸਾਰਾ ਫ੍ਰੀ ਵੀ ਹੈ। ਵਾਹਿਗੁਰੂ ਕਿਰਪਾ ਕਰੇ, ਸਮੁੱਚੀ ਸੰਪਰਦਾਇ ਭੂਰੀ ਸਾਹਿਬ ਇਹਨਾਂ ਮਹਾਂਪੁਰਸ਼ਾਂ ਨੂੰ, ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸਿੰਘ ਜੀ, ਗੋਇੰਦਵਾਲ ਸਾਹਿਬ ਦੇ ਨੇੜੇ ਤਕਰੀਬਨ ਚਾਰ ਪੰਜ ਵੱਡੇ ਪੜਾਅ ਨੇ, ਹਰੇਕ ਜਗ੍ਹਾ ਤੇ ਅਟੁੱਟ ਗੁਰੂ ਕੇ ਲੰਗਰ ਵਰਤਦੇ ਗਏ। ਦਮਦਮੀ ਟਕਸਾਲ ਵੱਲੋਂ ਵੀ ਲੰਗਰ ਲੱਗੇ। ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼, ਉਹਨਾਂ ਸਾਡੇ ਚੋਂ ਕਈ ਨਹੀਂ ਹੋਣਗੇ, ਪਰ ਜੋ ਕੁਝ ਪੰਥ ਦੇ ਵਿੱਚ ਆਪਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਵੱਡੀ ਗਿਣਤੀ ਵਿੱਚ ਜਿਹੜੀ ਸੰਗਤ ਸ੍ਰੀ ਗੋਇੰਦਵਾਲ ਸਾਹਿਬ ਪਹੁੰਚੀ, ਜਿਹੜੀਆਂ ਸੰਗਤਾਂ ਨੇ ਇੰਨੀਆਂ ਵੱਡੀਆਂ ਸੇਵਾਵਾਂ, ਮਹਾਂਪੁਰਸ਼ਾਂ ਨੇ ਇੰਨੀਆਂ ਵੱਡੀਆਂ ਸੇਵਾਵਾਂ ਕਰਵਾਈਆਂ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਦਾ ਵੀ ਬੜਾ ਧੰਨਵਾਦ ਕਰਦਾ। ਆਓ ਜੀ, ਇੱਕ ਜੈਕਾਰੇ ਦੇ ਨਾਲ ਭਾਈ ਸ਼ਕੀਲ ਸਿੰਘ ਜੀ ਉਹਨਾਂ ਨੂੰ ਆਪ ਜੀ ਦੇ ਰੂਬਰੂ ਕਰ ਰਿਹਾ ਹਾਂ। ਚੜ੍ਹਦੀ ਕਲਾ ਨਾਲ ਤੁਸੀਂ ਜੈਕਾਰਾ ਲਾਉਣਾ, ਬੋਲੇ ਸੋ ਨਿਹਾਲ। ਸੋ ਆਓ ਬੜੇ ਪਿਆਰ ਨਾਲ ਸਰਵਣ ਕਰੋ। ਸਾਢੇ ਦਸ ਵਜੇ ਤੱਕ ਭਾਈ ਸਾਹਿਬ ਆਪ ਜੀ ਨੂੰ ਕੀਰਤਨ
ਤੁਸੀਂ ਇਧਰ ਮੋਲੂ।
ਦੀ ਵੀ ਜ਼ਰੂਰਤ ਨਹੀਂ, ਕਿਉਂਕਿ ਸੇਵਾ ਜਿਹਦੇ ਕਰਮਾਂ 'ਚ ਹੋਵੇ ਨਾ, ਉਹੀ ਕਰ ਸਕਦਾ ਹੈ। ਉਹ ਭਾਵੇਂ ਸਰਕਾਰ।